ਅਗਲੀ ਖਬਰ ਰਾਜਕਨਵੀਰ ਸਿੰਘ ਜੀ, ਆਪਣਾ ਇੱਕ Punjabi ਟਰੱਕਰ ਜਿਹੜਾ ਹਰਜਿੰਦਰ ਸਿੰਘ, ਜਿਸ ਨੇ ਇਲੀਗਲ ਯੂ ਟਰਨ ਮਾਰਿਆ ਸੀ ਫਲੋਰੀਡਾ ਦੇ ਵਿੱਚ, ਜਿਹਦੇ ਨਾਲ 3 ਜਣਿਆਂ ਦੀ ਮੌਤ ਹੋਈ ਆ ਪਿਛਲੇ ਵੀਕ ਦੇ ਦੌਰਾਨ, ਉਹਨੂੰ ਲੈ ਕੇ ਇੱਕ ਬਹੁਤ ਵੱਡਾ ਇਸ਼ੂ ਅੱਜ ਦੀ ਡੇਟ 'ਚ ਅਮਰੀਕਾ 'ਚ ਬਣਿਆ ਹੋਇਆ, ਖਾਸ ਕਰਕੇ ਕਮਰਸ਼ੀਅਲ ਟਰੱਕਰ ਲਾਇਸੈਂਸਸ ਨੂੰ ਲੈ ਕੇ। ਆਪਾਂ Punjabi Radio USA ਦੇ ਉੱਤੇ ਅਪਡੇਟ ਟਰੱਕਿੰਗ ਪ੍ਰੋਗਰਾਮ ਇਸੇ ਕਰਕੇ ਸ਼ੁਰੂ ਕੀਤਾ ਸੀ ਕਾਫੀ ਸਾਲ ਪਹਿਲਾਂ ਵੀ ਆਪਣੀ ਕਮਿਊਨਿਟੀ ਦੇ ਲੋਕ ਬਹੁਤ ਵੱਡੀ ਗਿਣਤੀ 'ਚ ਇਨਵੋਲਵ ਆ, ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਆ ਨੌਲੇਜ ਦਿੱਤਾ ਜਾਵੇ, ਜਿੱਥੇ ਗਲਤੀ ਹੁੰਦੀ ਆ ਉਹਨੂੰ ਐਕਸਪੋਜ਼ ਕੀਤਾ ਜਾਵੇ। ਪਰ ਬਹੁਤ ਵਾਰ ਸਾਨੂੰ ਗਾਲਾਂ ਵੀ ਕੱਢੀਆਂ ਗਈਆਂ, ਸਾਡਾ ਵਿਰੋਧ ਵੀ ਕੀਤਾ ਗਿਆ। ਜਦੋਂ ਕੋਵਿਡ ਦੇ ਦੌਰਾਨ ਅਸੀਂ ਕਈਆਂ ਨੂੰ ਕਿਹਾ ਵੀ ਭਾਈ ਟਰੱਕ ਨਾ ਖਰੀਦੋ, ਇਹ ਇੰਨੀ ਤੁਸੀਂ ਪ੍ਰਾਈਸਾਂ ਚੜ੍ਹਾਤੀਆਂ ਆ, ਇਹ ਨੁਕਸਾਨ ਹੋਊਗਾ ਆਉਣ ਵਾਲੇ ਫਿਊਚਰ 'ਚ। ਉਦੋਂ ਵੀ ਟਿਕਟੋਕ ਤੇ ਬਹੁਤ, ਈਵਨ ਐਜ਼ ਆਪਾਂ ਰੀਸੈਂਟਲੀ ਦੇਖਿਆ ਜਾਵੇ, ਪਿਛਲੇ ਤੋਂ ਪਿਛਲੇ ਵੀਕ ਇੱਕ ਜਦੋਂ ਖਬਰ ਸਾਂਝੀ ਕੀਤੀ ਗਈ ਸੀ ਇੱਥੇ Punjabi Radio USA ਦੇ ਸਟੂਡੀਓ 'ਚ, ਗਾਲਾਂ ਕੱਢੀਆਂ ਗਈਆਂ ਕਾਲ ਕਰਕੇ ਵੀ ਦੇਖੋ ਜੀ ਇਹ ਪੱਗਾਂ 'ਚ ਸਿਰ ਫਸਾ ਕੇ ਬੈਠੇ ਆ, ਐਵੇਂ ਹੀ ਆਪਣੇ ਵਿਊ ਵਧਾਉਣ ਲਈ ਸਾਡੀਆਂ ਖਬਰਾਂ ਜਿਹੜੇ ਆ ਉਹ ਲਾਉਂਦੇ ਰਹਿੰਦੇ ਆ। ਹੁਣ ਕੀ ਹੋਇਆ ਵੀ ਜਿਹੜਾ ਜਲੂਸ ਇਸ ਇੱਕ ਟਰੱਕ ਡਰਾਈਵਰ ਨੇ ਪੂਰੀ ਟਰੱਕਿੰਗ ਇੰਡਸਟਰੀ ਦਾ ਕੱਢਿਆ, ਇਹਦਾ ਬਹੁਤ ਵੱਡਾ ਅਸਰ ਜਿਹੜਾ ਆ Punjabi Truckers ਦੇ ਉੱਤੇ ਪੈਣ ਜਾ ਰਿਹਾ ਹੈਗਾ, ਖਾਸ ਕਰਕੇ ਉਹਨਾਂ ਸਟੇਟਾਂ ਦੇ ਵਿੱਚ ਜਿਹੜੀਆਂ ਰਿਪਬਲਿਕਨ ਹੀ ਹੈਲਡ ਸਟੇਟਸ ਹੈਗੀਆਂ ਆ। ਫਲੋਰੀਡਾ ਨੇ ਉੱਥੇ ਦੇ ਅਟਾਰਨੀ ਜਨਰਲ ਨੇ ਸ਼ਰੇਆਮ ਕਿਹਾ ਵੀ ਇਹ ਜਿਹੜੀ ਮੌਤ ਆ ਇਹ California ਦੇ ਗਵਰਨਰ ਦਾ ਵੀ ਇਹਦੇ ਵਿੱਚ ਹੱਥ ਆ, ਵੀ California 'ਚ ਬੰਦਾ ਇਲੀਗਲੀ ਐਂਟਰ ਹੋਇਆ, ਇਲੀਗਲ ਬੰਦੇ ਨੇ ਲਾਇਸੈਂਸ ਲਿਆ, ਕਮਰਸ਼ੀਅਲ ਲਾਇਸੈਂਸ, ਤੇ ਉਹਨੇ ਜਿਹੜੇ 3 ਬੰਦੇ ਆ ਉਹ ਮਾਰੇ ਹੈਗੇ ਆ। ਉਹਦੇ ਸੰਬੰਧ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਅਮਰੀਕਾ ਦਾ ਜਾਂ ਦੁਨੀਆ ਦਾ ਅਖਬਾਰ ਨਹੀਂ ਰਿਹਾ ਜਿਹਦੇ ਵਿੱਚ ਇਹ ਵੀਡੀਓ ਨਹੀਂ ਸ਼ੇਅਰ ਹੋਈ, ਜਿਹੜੀ ਇਹ ਨਿਊਜ਼ ਨਹੀਂ ਕਵਰ ਕੀਤੀ ਗਈ ਹੈਗੀ। ਸੋ ਕੀ ਕੀ ਉਹਦੇ ਵਿੱਚ ਅਪਡੇਟਸ ਆ ਉਹ ਜ਼ਰੂਰ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੈਗੇ ਆ। ਜੀ।
ਜੀ ਬਿਲਕੁਲ ਹਰਜੋਤ ਸਿੰਘ ਜੀ। ਸੋ ਹਰਜਿੰਦਰ ਸਿੰਘ ਜੋ ਉਸ ਟਾਈਮ ਟਰੱਕ ਚਾਲਕ ਸੀਗਾ, ਜਿਸ ਨੇ ਇਲੀਗਲ ਯੂ ਟਰਨ ਫਲੋਰੀਡਾ ਦੀ ਟਰਨਪਾਈਕ ਦੇ ਉੱਤੇ ਜਿਹੜਾ ਉਹ ਮਾਰਿਆ, ਉਹ ਉਸ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਹੁਣ ਹੋਰ ਨਵੀਆਂ ਜਿਹੜੀਆਂ ਉਹ ਸਾਂਝੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਪਹਿਲੀ ਤਾਂ ਗੱਲ ਇਹ ਵੀ ਉਸ ਨੂੰ ਹੁਣ ਇਲੀਗਲ ਹੀ ਜਿਹੜਾ ਉਹ ਆਖੀ ਜਿਹੜਾ ਉਹ ਜਾ ਰਹੇ ਆ। ਆਪਾਂ ਨੂੰ ਪਤਾ ਹੀ ਆ ਵੀ ਜੋ ਇਸ ਟਾਈਮ ਇੱਥੇ ਮਾਹੌਲ ਆ, ਪ੍ਰਸ਼ਾਸਨ ਜੋ ਸੋਚ ਰਿਹਾ ਆ, ਈਵਨ ਦੋ ਇੱਥੇ ਆ ਕੇ ਅਸਾਈਲਮ ਦੀ ਮੰਗ ਕਰਨਾ ਕੋਈ ਗੈਰ ਕਾਨੂੰਨੀ ਕੰਮ ਨਹੀਂ ਆ। ਅਮਰੀਕਾ ਇਸ ਚੀਜ਼ ਨੂੰ ਅਲਾਉ ਕਰਦਾ ਹੈ ਤਾਂ ਲੋਕ ਆਉਂਦੇ ਆ ਤੇ ਤਾਂ ਇਸ ਚੀਜ਼ ਨੂੰ ਉਹ ਕੀਤਾ ਜਾਂਦਾ ਆ। ਪਰ ਹੁਣ ਇਹ ਮੁੱਦਾ ਜਿਹੜਾ ਉਹ ਵੱਖਰਾ ਰੰਗ ਢੰਗ ਜਿਹੜਾ ਉਹ ਲੈ ਚੁੱਕਾ, ਕਿਉਂਕਿ ਜੋ ਆਪਾਂ ਦੇਖ ਰਹੇ ਹਾਂ ਵੀ ਜੋ ਮੈਜੋਰੀਟੇਰੀਅਨ ਰੂਲ ਆ, ਜਿੱਦਾਂ ਆਪਾਂ ਇੰਡੀਆ ਦੇ ਵਿੱਚ ਦੇਖਦੇ ਹਾਂ ਵੀ ਜੋ ਮੈਜੋਰੀਟੇਰੀਅਨ ਰੂਲ ਚੱਲਦਾ ਆ, ਉਸ ਨੂੰ ਜਿਹੜਾ ਉਹ ਲੈ ਕੇ ਇਸ ਦੇ ਵਿੱਚ ਇਹਦੀ ਜਿਹੜੀ ਆ ਸਰਾਸਰ 100% ਇਸ ਬੰਦੇ ਦੀ ਗਲਤੀ ਸੀ। ਸਭ ਤੋਂ ਸੱਜਿਓਂ ਪਾਸਿਓਂ ਤੂੰ ਇੱਕ ਯੂ ਟਰਨ ਮਾਰ ਰਿਹਾ, ਜਿੱਥੇ ਲਿਖਿਆ ਵੀ ਤੂੰ ਯੂ ਟਰਨ ਮਾਰ ਨਹੀਂ ਸਕਦਾ, ਸਿਰਫ ਆਥੋਰਾਈਜ਼ਡ ਵਹੀਕਲ ਹੀ ਜਿਹੜੇ ਉਹ ਯੂ ਟਰਨ ਜਿਹੜੇ ਉਹ ਮਾਰ ਰਹੇ ਆ। ਤਾਂ ਉਹ ਉਸ ਦੇ ਕਰਕੇ ਜਿਹੜਾ ਕ੍ਰੈਸ਼ ਹੋਇਆ, ਆ ਰਹੀ ਜਿਹੜੀ ਵੈਨ ਆ ਉਸ ਦੇ ਵਿੱਚ ਵੱਜਦੀ ਆ। ਤੇ ਸਭ ਤੋਂ ਜਿਹੜਾ ਹਰਜੋਤ ਸਿੰਘ ਜੀ ਲੋਕਾਂ ਨੂੰ ਇਸ ਚੀਜ਼ ਦਾ ਜਿਹੜਾ ਅਚੰਭਾ ਲੱਗਾ ਵੀ ਇਹਦੇ ਮੂੰਹ ਤੇ ਕਿਸੇ ਨੂੰ ਸ਼ਿਕਨ ਨਹੀਂ ਨਜ਼ਰ ਆਈ ਵੀ ਯਾਰ ਵੀ ਉਹ ਵੀ ਕੋਈ ਗੱਡੀ ਤੁਹਾਡੇ ਟਰੱਕ ਦੇ ਵਿੱਚ ਵੱਜਦੀ ਆ, ਬੰਦਾ ਘਬਰਾ ਜਾਂਦਾ ਹੈ ਜਾਂ ਕੁਝ ਹੋ ਜਾਂਦਾ ਵੀ ਆਹ ਕੀ ਹੋ ਗਿਆ, ਵੀ ਇਹ ਗਲਤੀ ਆ ਮੇਰੀ ਜਾਂ ਕੀ ਹੋਇਆ ਵੀ ਮਾੜਾ ਹੋਇਆ। ਉਹ ਉਸ ਤਰੀਕੇ ਦਾ ਹੂਬਹੂ ਉਦਾਂ ਹੀ ਜਿਹੜਾ ਉਹ ਹੋਣ ਕਰਕੇ ਲੋਕਾਂ ਨੂੰ ਉਹ ਗੱਲ ਚੁਭੀ ਜਿਹੜੀ ਉਹ ਬਹੁਤ ਜ਼ਿਆਦਾ। ਇਹ ਕਈਆਂ ਨੂੰ ਹੁਣ ਚੰਗੀ ਵੀ ਨਹੀਂ ਲੱਗਣੀ ਇਹ ਗੱਲ, ਪਰ ਇਹ ਰਿਐਲਿਟੀ ਆ। ਲੋਕਾਂ ਨੂੰ ਇਮੋਸ਼ਨਸ ਜਿਹੜੇ ਉਹ ਨਜ਼ਰ ਆ ਜਾਂਦੇ ਆ ਤੇ ਕੈਮਰੇ ਜਿਹੜੇ ਇਸ ਤਰੀਕੇ ਦੇ ਨਾਲ ਉਹ ਝੂਠ ਨਹੀਂ ਬੋਲ ਰਿਹਾ, ਉਹ ਨਜ਼ਰ ਆਉਂਦਾ ਆ ਵੀ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਆ। ਸੋ ਇਹ 12 ਅਗਸਤ ਦੀ ਜਿਹੜੀ ਇਹ ਘਟਨਾ ਆ, ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਟਰੱਕ ਦੇ ਥੱਲੇ ਪੂਰੀ ਦੀ ਪੂਰੀ ਵੈਨ ਜਿਹੜੀ ਉਹ ਧੱਸ ਗਈ। ਮੈਂ ਦੇਖ ਰਿਹਾ ਸੀ ਹਰਜੋਤ ਸਿੰਘ ਜੀ, ਕਈ ਜਿਹੜੇ ਆ ਉਹ ਇਹ ਵੀ ਕਮੈਂਟ ਕਰ ਰਹੇ ਸੀ ਇਹਨਾਂ ਵੀਡੀਓਜ਼ ਦੇ ਥੱਲੇ ਜਿਹੜੀਆਂ ਆਪਾਂ ਵੀ ਸ਼ੇਅਰ ਕੀਤੀ ਸੀਗੀ, ਕਹਿੰਦੇ ਵੀ ਵੈਨ ਵਾਲੇ ਨੂੰ ਬ੍ਰੇਕ ਜਿਹੜੀ ਉਹ ਜ਼ੋਰ ਨਾਲ ਮਾਰਨੀ ਚਾਹੀਦੀ ਸੀਗੀ। ਤੇ ਬੜੀ ਅਫਸੋਸ ਵਾਲੀ ਗੱਲ ਆ ਵੀ ਹੁਣ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਲੋਕ ਜਿਹੜੇ ਉਹ ਡਰਾਈਵ ਕਰ ਰਹੇ ਨੇ, ਜਿਹੜੇ ਇਹ ਨਹੀਂ ਸਮਝ ਸਕਦੇ, ਜਿਹੜਾ ਵਿਚਾਰਾ ਮਾਰਿਆ ਗਿਆ ਉਹਦੇ ਤੇ ਹੀ ਫਿਰ ਵਿਚਾਰੇ ਦੇ ਉੱਤੇ ਉਹਨੂੰ ਗੈਸ ਲਾਈਟ ਕਰਨ ਦੀ ਜਿਹੜੀ ਉਹ ਗੱਲ ਕਰ ਰਹੇ ਆ। ਸੋ ਇੱਥੇ ਦੇਖੋ ਕਈ ਤਰੀਕੇ ਦੇ ਮਸਲੇ ਜਿਹੜੇ ਆ ਉਹ ਹਰਜੋਤ ਸਿੰਘ ਜੀ ਇਕੱਠੇ ਜਿਹੜੇ ਉਹ ਹੋ ਗਏ ਆ। ਇਲੀਗਲ ਇਮੀਗ੍ਰੈਂਟ ਇਹਨੂੰ ਕਹਿ ਰਹੇ ਆ ਵੀ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਇੱਥੇ ਜਿਹੜਾ ਉਹ ਆਇਆ, ਉਹਨੇ ਅਸਾਈਲਮ ਦੇ ਲਈ ਅਪਲਾਈ ਕੀਤਾ। ਉਹ ਮੈਂ ਬਾਰ-ਬਾਰ ਇਹ ਕਹਿ ਰਿਹਾ ਵੀ ਅਮਰੀਕਾ ਦਾ ਸੰਵਿਧਾਨ ਇਸ ਚੀਜ਼ ਦੀ ਇਜਾਜ਼ਤ ਦਿੰਦਾ ਵੀ ਤੁਸੀਂ ਆ ਕੇ ਇੱਥੇ ਅਸਾਈਲਮ ਦੀ ਮੰਗ ਕਰ ਸਕਦੇ ਹੈਗੇ ਆ, ਪਰ ਹੁਣ ਕਿਉਂਕਿ ਜਿਸ ਤਰੀਕੇ ਦਾ ਵਰਤਾਰਾ ਚੱਲ ਰਿਹਾ ਆ, ਉਹ ਕੰਮ ਇਹ ਦੂਰ ਤੱਕ ਜਿਹੜਾ ਉਹ ਜਾਊਗਾ। ਸੋ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਕਿਹਾ ਆ ਵੀ 2018 ਚ ਇਹਨੇ ਬਾਰਡਰ ਕ੍ਰਾਸ ਜਿਹੜਾ ਉਹ ਕੀਤਾ ਸੀ, ਪਾਰ ਕੀਤਾ ਸੀ। ਹੁਣ ਡੈਪੋਟੇਸ਼ਨ ਦਾ ਫੇਸ ਉਹ ਕਰ ਹੀ ਰਿਹਾ, ਪਰ ਉਸ ਤੋਂ ਪਹਿਲਾਂ ਹਰਜੋਤ ਸਿੰਘ ਜੀ ਜਿਹੜੇ ਤਿੰਨ ਵਹੀਕੂਲਰ ਮੈਨਸਲਾਟਰ ਜਾਂ ਇਸ ਨੂੰ ਹੋਮਿਸਾਈਡ ਜਾਂ ਕਿਸ ਤਰੀਕੇ ਦੇ ਨਾਲ ਇਸ ਨੂੰ ਜਿਹੜਾ ਉਹ ਚਾਰਜ ਕੀਤਾ ਜਾਊਗਾ, ਕੀ ਉਸ ਨੂੰ ਸਜ਼ਾ ਹੋਊਗੀ, 15 ਸਾਲ ਇੱਕ ਇੱਕ ਚਾਰਜ ਦੀ ਜਿਹੜੀ ਕਹਿੰਦੇ ਸਜ਼ਾ ਇਸ ਦੇ ਵਿੱਚ ਇਸ ਨੂੰ ਮੈਕਸਿਮਮ ਮਿਲ ਸਕਦੀ ਆ। ਤੇ ਬਹੁਤ ਤਿੱਖੇ ਬਿਆਨ ਉੱਥੋਂ ਦੇ ਅਟਾਰਨੀ ਜਨਰਲਸ, ਉੱਥੋਂ ਦੇ ਜਿਹੜੇ ਪ੍ਰੋਸੀਕਿਊਟਰਸ ਆ ਉਹਨਾਂ ਦੇ ਆ ਰਹੇ ਆ। ਕਹਿੰਦੇ ਵੀ ਡੈਪੋਟੇਸ਼ਨ ਦੀ ਗੱਲ ਤਾਂ ਬਾਅਦ ਚ ਆ, ਪਹਿਲੋਂ ਜੋ ਇਸਨੇ ਕੀਤਾ ਹੈ ਉਸ ਨੂੰ ਇਸ ਦਾ ਭੁਗਤਾਨ ਕਰਨਾ ਜਿਹੜਾ ਉਹ ਪਊਗਾ। ਸੋ ਇਸ ਟਾਈਮ ਡੈਪੋਟੇਸ਼ਨ ਦੇ ਨਾਲ ਤਿੰਨ ਹੋਮੋਸਾਈਡ ਦੇ ਜਿਹੜੇ ਕਾਊਂਟ ਦੇ ਜਿਹੜੇ ਚਾਰਜ ਆ ਉਹ ਇਸ ਨੂੰ ਫੇਸ ਕਰਨੇ ਪੈ ਰਹੇ ਆ। ਨੈਗਲੀਜੈਂਟ ਮੈਨਸਲਾਟਰ, ਵਹੀਕੂਲਰ ਮੈਨਸਲਾਟਰ ਦੇ ਜਿਹੜੇ ਚਾਰਜੇਸ ਆ ਉਹ ਹੋਣਗੇ। ਇਸ ਨੂੰ ਜਿਹੜਾ ਬਾਅਦ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ। ਨਿਊਜ਼ ਵੀਕ ਨੇ ਜਿਹੜਾ ਹਰਜੋਤ ਸਿੰਘ ਜੀ ਪੂਰਾ ਇਸ ਦਾ ਇਨਵੈਸਟੀਗੇਟ ਕਰਕੇ ਜਾਂ ਜੋ ਜੋ ਵੀ ਇਸ ਦੀ ਜਿਹੜੀ ਡਾਕੂਮੈਂਟੇਸ਼ਨ ਆ, ਉਹਦੇ ਹਿਸਾਬ ਦੇ ਨਾਲ ਜਿਹੜਾ ਉਹ ਦੱਸਿਆ ਵੀ ਕਿੱਦਾਂ 2018 ਦੇ ਵਿੱਚ 20 ਸਤੰਬਰ ਨੂੰ ਸੈਨ ਯੂਸਿਡਰੋ ਦੇ ਵਿੱਚ ਇਹ ਫੜਿਆ ਜਾਂਦਾ ਆ, ਜਦ ਇਹ ਬਾਰਡਰ ਟੱਪ ਕੇ ਜਿਹੜਾ ਉਹ ਆਉਂਦਾ ਆ, ਇਹਨੂੰ ਪੈਂਡਿੰਗ ਇਮੀਗ੍ਰੈਂਟ ਪ੍ਰੋਸੀਡਿੰਗਸ ਦੇ ਵਿੱਚ ਪਾ ਦਿੱਤਾ ਜਾਂਦਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਤੌਰ ਦੇ ਉੱਤੇ। ਇਹ ਹਰਜੋਤ ਸਿੰਘ ਜੀ ਉਹੀ ਵਕਤ ਆ ਜਦੋਂ ਟਰੰਪ ਹੁਣਾਂ ਦਾ ਪਹਿਲਾ ਕਾਰਜਕਾਲ ਜਿਹੜਾ ਉਹ ਚੱਲ ਰਿਹਾ ਸੀ 2018 ਚ, ਜਦ ਇਹ ਚੀਜ਼ ਵਾਪਰੀ ਸੀਗੀ। ਸੋ ਇਲੀਗਲ ਯੂ ਟਰਨ ਕਰਨ ਵੇਲੇ ਹਾਈਵੇ ਦੇ ਵਿੱਚ ਇਹ ਘਟਨਾ ਜਿਹੜੀ ਉਹ ਵਾਪਰੀ ਆ। ਹੁਣ ਕਈ ਜਿਹੜੇ ਨਿਊਜ਼ ਪੋਰਟਲ ਆ, ਇੱਕ ਅਰਕਨਸਾ ਦਾ ਜਿਹੜਾ ਅਧਿਕਾਰੀ ਆ, ਉਹ ਹੁਣ ਉਹ ਇੱਕ ਪੁਰਾਣੀ ਖਬਰ ਜਿਹੜੀ ਉਹ ਲੈ ਕੇ ਜਿਹੜੇ ਉਹ ਆਏ ਆ, ਉਹ ਇਸ ਦੇ ਨਾਲ ਜੋੜ ਕੇ ਦਿਖਾ ਰਹੇ ਆ। ਇਸ ਤੇ ਅਜੇ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਆ, ਪਰ ਉਸ ਨੂੰ ਦਿਖਾਇਆ ਜਿਹੜਾ ਇਸ ਤਰੀਕੇ ਨਾਲ ਜਾ ਰਿਹਾ ਵੀ ਇੱਕ ਕਹਿੰਦੇ ਵੀ ਪੁਲ ਜਦ ਡਿੱਗਾ ਸੀਗਾ 2019 ਦੀ ਜਿਹੜੀ ਉਹ ਗੱਲ ਜਿਹੜੀ ਉਹ ਹੈਗੀ ਆ ਵੀ ਉਹ ਪੁਲ ਦੇ ਵਿੱਚ ਜਿਹੜਾ ਚਲਾਉਣ ਵਾਲਾ ਚਾਲਕ ਸੀਗਾ ਉਹਦਾ ਨਾਮ ਹੀ ਜਿਹੜਾ ਉਹ ਹਰਜਿੰਦਰ ਸੀ।
19 ਦੇ ਵਿੱਚ।
ਹੁਣ ਆਪਣੇ ਤਾਂ ਕਮਿਊਨਿਟੀ 'ਚ ਇਹ ਨਾਮ ਕਾਮਨ ਆ, ਉਹਦੀ ਫੋਟੋ ਫੋਟੋ ਤਾਂ ਨਹੀਂ ਸੀਗੀ ਵੀ ਕੌਣ ਸੀਗਾ ਡਰਾਈਵਰ, ਪਰ ਉਹ ਇਸ ਨੂੰ ਜਿਹੜੇ ਆਰਕਨਸਾ ਦੇ ਅਧਿਕਾਰੀ ਆ ਉਹ ਹੁਣ ਇਸ ਤਰੀਕੇ ਦੇ ਨਾਲ ਸੁਜੈਸਟ ਕਰ ਰਹੇ ਆ ਵੀ ਸ਼ਾਇਦ ਇਹ ਸੇਮ ਡਰਾਈਵਰ ਹੀ ਹੋ ਸਕਦਾ ਆ ਜਿਹਨੇ ਇੱਕ ਵਾਰੀ ਉਸ ਪੁਲ ਦੇ ਉੱਤੇ ਆਪਣਾ ਟਰੱਕ ਚਾੜਤਾ, ਕਿਉਂਕਿ ਇਹਦਾ ਜੀਪੀਐਸ ਉਹਨੂੰ ਉੱਧਰਲੇ ਪਾਸੇ ਨੂੰ ਲੈ ਗਿਆ ਜਿਹਦੇ ਉੱਤੇ ਟਰੱਕ ਜਿਹੜਾ ਉਹ ਸੀ ਨਹੀਂ ਸੀ ਜਿਹੜਾ ਉਹ ਜਾਣਾ ਜਿਹੜਾ ਉਹ ਚਾਹੀਦਾ। ਸੋ ਹੋਰ ਵੀ ਕਾਫੀ ਕੁਝ ਹਰਜੋਤ ਸਿੰਘ ਜੀ ਇਸ ਦੇ ਬਾਰੇ ਦੱਸਿਆ ਜਾ ਰਿਹਾ ਹੈਗਾ ਹੈ।
ਸੋ ਬਿਲਕੁਲ 2019 ਦੇ ਵਿੱਚ ਇੱਕ ਅਰਕਨਸਾ ਦੇ ਵਿੱਚ 88 ਸਾਲਾਂ ਪੁਰਾਣਾ ਬ੍ਰਿਜ ਸੀ, ਉਹਨੂੰ ਤੋੜਿਆ ਸੀ ਇੱਕ ਟਰੱਕਰ ਨੇ ਤੇ ਉਹਦਾ ਡਰਾਈਵਰ ਹਰਜਿੰਦਰ ਸਿੰਘ ਸੀ। ਸੋ ਕਈ ਨਿਊਜ਼ ਆਊਟਲੈਟ ਇਹ ਕਹਿ ਰਿਹਾ ਵੀ ਇਹ ਸੇਮ ਹੀ ਹਰਜਿੰਦਰ ਸਿੰਘ ਆ, ਉਹ ਬੇਕਰਸਫੀਲਡ ਦੀ ਕੰਪਨੀ ਸੀ ਉਸ ਟਾਈਮ ਦੇ ਉੱਤੇ। ਪਰ ਸਭ ਤੋਂ ਹੈਰਾਨੀ ਜਿਹੜੇ ਅਮਰੀਕਨ ਲੋਕ ਆ ਉਹ ਇਹ ਕਹਿ ਰਹੇ ਵੀ ਬੰਦਾ 2018 ਦੇ ਵਿੱਚ ਇਲੀਗਲੀ ਐਂਟਰ ਹੋਇਆ USA ਦੇ ਵਿੱਚ ਤੇ 2018 ਦੇ ਵਿੱਚ ਹੀ ਉਹਨੇ ਕਮਰਸ਼ੀਅਲ ਲਾਇਸੈਂਸ ਲੈ ਲਿਆ। ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ 2018 ਚ ਐਂਟਰ ਹੋ ਕੇ 2018 ਚ ਹੀ ਕਮਰਸ਼ੀਅਲ ਲਾਇਸੈਂਸ ਉਹਦਾ ਇਸ਼ੂ ਹੋ ਗਿਆ California ਦੇ ਵਿੱਚ। ਬਹੁਤ ਸਾਰੇ ਲੋਕ ਸਿੰਪਥੀ ਵੀ ਕਰ ਰਹੇ, ਕਈ Punjabi ਵੀ ਦੇਖੋ ਜੀ ਇੰਨੇ ਲੱਖਾਂ ਡਾਲਰ ਰੁਪਈਏ ਲਾ ਕੇ ਬਾਰਡਰ ਕ੍ਰਾਸ ਕਰਕੇ ਆਇਆ, ਫਿਰ ਉਹ ਪੈਸੇ ਵੀ ਵਾਪਸ ਕਰਨੇ ਆ। ਪਰ ਤੁਸੀਂ ਇਹ ਸੋਚ ਕੇ ਦੇਖੋ ਵੀ ਜਿਹੜੀਆਂ ਦੋ ਕਾਰਾਂ ਜਿਹਦੇ ਵਿੱਚ ਇੱਕ ਵੈਨ ਦੇ ਵਿੱਚ ਦੋ ਜਾਣੇ ਸੀ, 35 ਤੇ 37 ਸਾਲ ਦੇ, 37 ਸਾਲਾਂ ਦੀ ਉਹ ਬਜ਼ੁਰਗ, ਬਜ਼ੁਰਗ ਨਹੀਂ ਕਹਿ ਸਕਦੇ, 37 ਸਾਲਾਂ ਦੀ ਓਲਡ ਬੀਬੀ ਤੇ 54 ਸਾਲਾਂ ਦਾ ਇੱਕ ਬੰਦਾ ਤੇ ਇੱਕ ਹੋਰ ਕਾਰ। ਜੇ ਉਹ ਕਾਰ ਤੁਹਾਡੀ ਹੁੰਦੀ ਜਾਂ ਤੁਹਾਡੇ ਪਰਿਵਾਰ ਦੀ ਹੁੰਦੀ ਤੇ ਤੁਹਾਡੇ ਤੇ ਕੀ ਵਾਪਰਦਾ? ਸੋ ਉਹਨੂੰ ਲੈ ਕੇ ਅਮਰੀਕਨ ਇਹ ਕਹਿ ਰਿਹਾ ਵੀ ਭਾਈ ਆਹ ਤਾਂ ਹੱਦ ਹੀ ਹੋ ਗਈ, 2018 ਚ ਇਲੀਗਲੀ ਬੰਦਾ ਕ੍ਰਾਸ ਕਰਕੇ ਆਉਂਦਾ, ਸੇਮ ਈਅਰ 'ਚ ਕਮਰਸ਼ੀਅਲ ਲਾਇਸੈਂਸ ਲੈ ਲੈਂਦਾ, ਸੇਮ ਨੈਕਸਟ ਈਅਰ ਦੇ ਵਿੱਚ ਆ ਜਿਹੜਾ ਬ੍ਰਿਜ ਆ ਤੋੜ ਦਿੰਦਾ। ਹਾਲਾਂਕਿ ਉਹ ਕੁਛ ਨਿਊਜ਼ ਪੇਪਰ ਰਿਪੋਰਟ ਕਰ ਰਹੇ ਆ, ਉਹ ਆਪਾਂ ਨਿਊਜ਼ ਪੇਪਰ ਦੇ ਹਿਸਾਬ ਨਾਲ ਹੀ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਹੇ ਹੈਗੇ ਆ। ਸੋ ਫਲੋਰੀਡਾ ਦੇ ਜਿਹੜਾ ਅਟਾਰਨੀ ਜਨਰਲ ਆ ਉਹ ਕਹਿੰਦੇ ਵੀ ਇਹ ਤਾਂ ਹੁਣ ਪੂਰੀ ਲਾਈਫ ਲਈ ਅੰਦਰ ਪਾਵਾਂਗੇ, ਉਹ ਤੇ ਬਾਅਦ ਦੇ ਵਿੱਚ ਜੇ ਕਿਤੇ ਅਰਲੀ ਉਹਦੀ ਛੁੱਟ ਜਾਂਦਾ ਤੇ ਫਿਰ ਉਹ ਇੰਡੀਆ ਡਿਪੋਰਟ ਕੀਤਾ ਜਾਊਗਾ। ਫਲੋਰੀਡਾ FLHSMB, ਇਹ ਜਿਹੜਾ ਫਲੋਰੀਡਾ ਦੀ ਡਿਪਾਰਟਮੈਂਟ ਆਫ ਹਾਈਵੇ ਸੇਫਟੀ ਤੇ ਮੋਟਰ ਉਹਨਾਂ ਨੇ ਇਹ ਕਿਹਾ ਵੀ ਅਨਆਥੋਰਾਈਜ਼ਡ ਲੋਕੇਸ਼ਨ ਦੇ ਉੱਤੇ ਐਂਟਰ ਕੀਤਾ ਤੇ ਜਦ ਕਿ ਬਹੁਤ ਵੱਡਾ ਸਾਈਨ ਲਾਇਆ ਹੋਇਆ ਸੀ ਵੀ ਇੱਥੇ ਤੁਸੀਂ ਐਂਟਰ ਨਹੀਂ ਕਰ ਸਕਦੇ, ਓਨਲੀ ਆਫੀਸ਼ੀਅਲ ਵਹੀਕਲ ਦੇ ਲਈ ਸੀ। ਉਹ ਯੂਜ਼ਲੀ ਕੀ ਹੁੰਦਾ ਵੀ ਜਦੋਂ ਤੁਸੀਂ ਹਾਈਵੇਜ਼ ਤੇ ਜਾਂਦੇ, ਬਹੁਤ ਵਾਰ ਐਂਬੂਲੈਂਸ ਲਈ ਜਾਂ ਹਾਈਵੇ ਪੈਟਰੋਲ ਜਾਂ ਪੁਲਿਸ ਲਈ ਹੁੰਦਾ ਵੀ ਵਿੱਚੋਂ ਯੂ ਟਰਨ ਮਾਰ ਕੇ ਆਣਾ ਹੈਗਾ ਆ। ਵਾਈਟ ਹਾਊਸ ਦੇ ਸਪੋਕਸਵੂਮਨ ਐਬੀਗੇਲ ਜੈਕਸਨ, ਉਹਨਾਂ ਨੇ ਇਹ ਕਿਹਾ ਆ ਵੀ ਸਭ ਤੋਂ ਜਿਹੜਾ ਹੈਰਾਨੀ ਵਾਲੀ ਗੱਲ ਇਹ ਆ ਵੀ illegal aliens that have no legal right to be in our country certainly should not be granted commercial driving license. ਕਹਿੰਦੇ ਵੀ ਜੇ ਇਹ ਨਾ ਦਿੱਤਾ ਹੁੰਦਾ ਤੇ ਇਹ ਐਕਸੀਡੈਂਟ ਪ੍ਰੀਵੈਂਟੇਬਲ ਸੀਗਾ ਤੇ ਬਚ ਸਕਦਾ ਸੀਗਾ। ਸੋ California ਦੇ ਵਿੱਚ ਇੱਕ ਅਸੈਂਬਲੀ ਬਿੱਲ 60 ਹੋਇਆ ਸੀ 2015 ਚ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਆ, ਉਹ ਡਰਾਈਵਿੰਗ ਲਾਇਸੈਂਸ ਦੇ ਲਈ ਅਪਲਾਈ ਕਰ ਸਕਦੇ ਹੈਗੇ ਆ, ਐਜ਼ ਲੌਂਗ ਐਜ਼ ਉਹਨਾਂ ਦਾ ਕੋਈ
ਪਰ ਉਹਦੇ ਵਿੱਚ ਪਰ ਹਰਜੋਤ ਸਿੰਘ ਜੀ, ਕਲੀਅਰ ਕਰਦੇ ਜਾਈਏ, ਸੀਡੀਐਲ ਨਹੀਂ ਮਿਲਦਾ ਉਹਦੇ ਵਿੱਚ, ਰੈਗੂਲਰ ਗੱਡੀ ਦਾ ਸੀਡੀਐਲ ਨਹੀਂ ਮਿਲਦਾ, ਕਾਰਾਂ ਦਾ ਮਿਲਦਾ ਜੀ।
ਜਾਂ ਸੀਡੀਐਲ ਨਹੀਂ, ਉਹ ਕਾਰਾਂ ਲਈ ਸੀ। ਜੀ, ਸੋ ਇਹਦੇ ਸੰਬੰਧ ਦੇ ਵਿੱਚ ਜੋ ਹੁਣ ਵੱਖ-ਵੱਖ ਆਰਗੇਨਾਈਜੇਸ਼ਨਸ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੀ ਹੈ, ਇਮੀਗ੍ਰੇਸ਼ਨ ਦਾ ਰਾਜਕਨਵੀਰ ਸਿੰਘ ਉਹਨਾਂ ਨੇ ਤੁਹਾਨੂੰ ਦੱਸੇ ਦਿੱਤਾ ਪਈ ਇਹ ਜਿਹੜਾ ਹਰਜਿੰਦਰ ਸਿੰਘ ਸੀ, ਨਿਊਜ਼ ਵੀਕ ਮੈਗਜ਼ੀਨ ਇਹਨੂੰ ਕਾਫੀ ਡਿਟੇਲ ਚੋਂ ਨਹੀਂ ਛਾਪਿਆ ਵੀ ਸਤੰਬਰ 20 2018 ਚ ਸੈਨ ਇਸਡਰੋ ਵਾਲਾ ਜਿਹੜਾ ਬਾਰਡਰ, ਉੱਥੋਂ ਉਹ ਕ੍ਰਾਸ ਕੀਤਾ ਤੇ ਉਹਨਾਂ ਜਿਹੜਾ I-860 ਜੋ ਵੀ ਆ, ਉਹਦਾ ਪ੍ਰੋਸੈਸ ਹੋਇਆ ਤੇ ਦਸੰਬਰ 26 2018 ਨੂੰ ਸਿਟੀਜ਼ਨਸ਼ਿਪ ਤੇ ਇਮੀਗ੍ਰੇਸ਼ਨ ਸਰਵਿਸਿਜ਼ ਯੂਐਸ ਦੀ ਜਿਹੜੀ ਆ, ਉਹਨਾਂ ਨੇ ਪੋਜ਼ਿਟਿਵ ਫੀਅਰ ਫਾਈਂਡਿੰਗ ਕੀਤੀ ਤੇ ਉਹਨੂੰ ਨੋਟਿਸ ਟੂ ਅਪੀਅਰ ਜਿਹੜਾ ਇਸ਼ੂ ਕੀਤਾ। ਜਨਵਰੀ 10 2019 ਨੂੰ ਇਮੀਗ੍ਰੇਸ਼ਨ ਜੱਜ ਨੇ ਉਹਦਾ ਬੌਂਡ 5000 ਦਾ ਰੱਖਿਆ ਤੇ ਜਿਹੜੀ ਹੀਅਰਿੰਗ ਆ, ਉਹ ਜਨਵਰੀ 11 2019 ਨੂੰ ਰੱਖੀ। ਫਿਰ 2020 ਦੇ ਵਿੱਚ Executive Office for Immigration Review ਦੀ ਉਹਦੀ ਜਿਹੜੀ ਹੀਅਰਿੰਗ ਹੋਈ ਅਪ੍ਰੈਲ 5 2021 ਦੇ ਵਿੱਚ ਸਿਆਟਲ, ਵਾਸ਼ਿੰਗਟਨ ਦੇ ਵਿੱਚ। ਸਤੰਬਰ 2024 ਦੇ ਵਿੱਚ ਜੱਜ ਨੇ change of venue Seattle to San Francisco ਜਿਹੜਾ ਉਹਦਾ ਅਲਾਉ ਕੀਤਾ। ਸੋ ਇਹਦਾ ਮਤਲਬ ਉਹ ਕੇਸ ਚੱਲ ਰਿਹਾ ਸੀਗਾ। ਅਗਸਤ 16 2025 ਨੂੰ ਜਿਹੜਾ ERO San Francisco ਨੇ I-247A immigration detainer ਆ ਜੋ ਹਰਜਿੰਦਰ ਸਿੰਘ ਦੇ ਲਈ San Joaquin County Sheriff Office, French Camp ਇੱਥੇ ਜਿਹੜਾ ਇਸ਼ੂ ਕੀਤਾ। ਸੋ ਇਹਦੇ ਸੰਬੰਧ ਦੇ ਵਿੱਚ ਜਿਹੜੇ ਅਮਰੀਕਨ ਟਰੱਕਿੰਗ ਐਸੋਸੀਏਸ਼ਨ ਦੇ ਚੀਫ ਆਪਰੇਟਿੰਗ ਆਫੀਸਰ ਡੈਨ ਹੌਰਵਰਥ ਆ, ਉਹਨਾਂ ਨੇ ਇਹ ਕਿਹਾ ਆ ਵੀ ਇਹ ਇੱਕ ਬਹੁਤ ਅਰਜੈਂਸੀ ਆ ਟਰੰਪ ਐਡਮਿਨਿਸਟ੍ਰੇਸ਼ਨ ਦੇ ਲਈ, ਜਿਹੜੇ ਵੀ ਲੋਕਾਂ ਦੇ ਕੋਲ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਆ, ਉਹ ਸਾਰਿਆਂ ਨੂੰ ਆਡਿਟ ਕੀਤਾ ਜਾਵੇ, ਮਤਲਬ ਕਿ ਉਹਨਾਂ ਨੂੰ ਚੈੱਕ ਕੀਤਾ ਜਾਵੇ। ਇਨ ਐਡੀਸ਼ਨ ਉਹਨਾਂ ਦੀ ਜਿਹੜੀ ਇੰਗਲਿਸ਼ ਲੈਂਗੁਏਜ ਦੀ ਪ੍ਰੋਫੀਸ਼ੀਐਂਸੀ ਆ, ਉਸ ਨੂੰ ਵੀ ਐਨਫੋਰਸ ਕੀਤਾ ਜਾਵੇ। ਇਹ ਅਮਰੀਕਨ ਟਰੱਕਿੰਗ ਐਸੋਸੀਏਸ਼ਨ ਦੇ ਚੀਫ ਆਪਰੇਟਿੰਗ ਆਫੀਸਰ ਕਹਿ ਰਹੇ ਆ। ਵਾਈਟ ਹਾਊਸ ਦੇ ਸਪੋਕਸਵੂਮਨ ਐਬੀਗੇਲ ਜੈਕਸਨ ਨੇ ਉਹ ਤਾਂ ਕਹਿ ਦਿੱਤਾ, ਉਹਨਾਂ ਨੇ ਇਹ ਕਿਹਾ ਵੀ ਗੈਵਿਨ ਨਿਊਸਮ ਦੀਆਂ ਜਿਹੜੀਆਂ ਪ੍ਰੋ ਇਲੀਗਲ ਏਲੀਅਨ ਪਾਲਿਸੀਜ਼ ਹੈਗੀਆਂ, ਉਹਦੇ ਕਰਕੇ ਇਹ ਸਾਰਾ ਕੁਝ ਵਾਪਰਿਆ। ਹਾਲਾਂਕਿ ਟਰੰਪ ਐਡਮਿਨਿਸਟ੍ਰੇਸ਼ਨ ਦੇ ਟਾਈਮ ਦੇ ਉੱਤੇ ਹੀ ਐਂਟਰ ਕੀਤਾ ਸੀ ਹਰਜਿੰਦਰ ਸਿੰਘ।
Florida Department of Highway Safety ਤੇ ਮੋਟਰ ਵਹੀਕਲ ਦੇ ਜਿਹੜੇ ਐਗਜ਼ੀਕਿਊਟਿਵ ਡਾਇਰੈਕਟਰ ਡੇਵ ਕਰਨਰ ਆ, ਉਹਨਾਂ ਨੇ ਇਹ ਕਿਹਾ ਆ ਵੀ ਇਹ ਜਿਹੜੇ ਤਿੰਨ ਲੋਕਾਂ ਨੇ ਜਿਹੜੀ ਲਾਈਫ ਆਪਣੀ ਲੋਸਟ ਕੀਤੀ ਆ, ਰੈਕਲੈਸ ਤੇ ਕਾਊਂਟਲੈਸ ਜਿਹੜੇ ਫਰੈਂਡਸ ਐਂਡ ਫੈਮਿਲੀ ਮੈਂਬਰਸ ਇਸ ਡਰਾਈਵਰ ਦੇ ਕਰਕੇ, ਉਹਦੇ ਲਈ ਅਸੀਂ ਬਹੁਤ ਜ਼ਿਆਦਾ ਜਿਹੜੇ ਦੁੱਖ ਦੇ ਵਿੱਚੋਂ ਜਾ ਰਹੇ ਹਾਂ। ਤੇ ਫਲੋਰੀਡਾ ਦੇ ਲੋਕਾਂ ਨੂੰ ਤੇ ਫਲੋਰੀਡਾ ਦੇ ਵਿੱਚ ਵਿਜ਼ਿਟ ਕਰਨ ਵਾਲੇ ਲੋਕਾਂ ਨੂੰ ਕਹਿੰਦੇ ਵੀ ਅਸੀਂ ਵਾਰਨਿੰਗ ਦੇ ਰਹੇ ਹਾਂ ਵੀ ਇਹ ਚੀਜ਼ ਦੁਬਾਰਾ ਕੀ ਉੱਥੇ ਨਹੀਂ ਹੋਣ ਦਿੱਤੀ ਜਾਊਗੀ। ਸੋ ਇਹਦਾ ਮਤਲਬ ਇਹ ਆ ਵੀ ਫਲੋਰੀਡਾ ਦੇ ਵਿੱਚ ਉਹ ਬਹੁਤ ਜ਼ਿਆਦਾ ਚੈਕਿੰਗ ਕਰਨਗੇ। ਇਕੱਲਾ ਫਲੋਰੀਡਾ ਨਹੀਂ, ਹੁਣ ਹੋਰ ਸਟੇਟਾਂ 'ਚ ਵੀ ਇਹ ਸਾਰਾ ਕੁਝ ਵਾਪਰੂਗਾ। ਕੰਜ਼ਰਵੇਟਿਵ ਕਮੈਂਟੇਟਰ ਚਾਰਲੀ ਕਰਕ ਆ, ਇਹ ਜਿਹੜੇ ਕਮੈਂਟੇਟਰ ਆ ਇਹਨਾਂ ਨੂੰ ਹੀ ਜਿਹੜੇ ਵਾਈਟ ਹਾਊਸ ਵਾਲੇ ਜਾਂ ਹੋਰ ਜਿਹੜੇ ਇਲੈਕਟਡ ਆਫੀਸ਼ੀਅਲਸ ਆ ਉਹ ਸੁਣਦੇ ਹੈਗੇ ਆ। ਉਹ ਕਹਿੰਦੇ ਆ ਵੀ deport him to CECOT for life. California ਦੇ ਗਵਰਨਰ ਨੇ ਤਾਂ ਇਹੀ ਜਾਰੀ ਕੀਤੀ ਆ ਸਟੇਟਮੈਂਟ ਪਈ 2018 ਚ ਟਰੰਪ ਉਹਨਾਂ ਦਾ ਐਡਮਿਨਿਸਟ੍ਰੇਸ਼ਨ ਸੀ, ਉਸ ਟਾਈਮ ਦੇ ਉੱਤੇ ਇਹ ਐਂਟਰ ਹੋਇਆ ਤੇ ਸਾਡਾ ਇਹਦੇ ਚ ਕੋਈ ਲੈਣਾ ਦੇਣਾ ਨਹੀਂ ਹੈਗਾ। ਪਰ ਅੱਜ ਦੀ ਡੇਟ ਦੇ ਵਿੱਚ ਇੰਨਾ ਵੱਡਾ ਇਹ ਇਸ਼ੂ ਬਣ ਗਿਆ ਆ, ਖਾਸ ਕਰਕੇ Truckers ਦੇ ਲਈ ਬਹੁਤ ਵੱਡੀ ਪ੍ਰੋਬਲਮ ਆਊਗੀ ਆਉਣ ਵਾਲੇ ਦਿਨਾਂ ਦੇ ਵਿੱਚ। ਤੁਸੀਂ ਦੇਖੋਗੇ ਇੰਗਲਿਸ਼ ਪ੍ਰੋਫੀਸ਼ੀਐਂਸੀ ਨੂੰ ਲੈ ਕੇ, ਡਰਾਈਵਿੰਗ ਲਾਇਸੈਂਸਸ ਨੂੰ ਲੈ ਕੇ ਬਹੁਤ ਵੱਡੀਆਂ ਚੇਂਜਸ ਆਉਣ ਜਾ ਰਹੀਆਂ ਆ, ਕਿਉਂਕਿ ਜੋ ਫੈਡਰਲ ਗਵਰਨਮੈਂਟ ਚਾਹੁੰਦੀ ਸੀ ਵੀ ਲੋਕਾਂ ਨੂੰ ਸ਼ੋਅ ਕੀਤਾ ਜਾਵੇ, ਜਿਸ ਤਰ੍ਹਾਂ ਉਹ ਕਹਿੰਦੇ ਹੀ ਆ ਵੀ ਜਿਹੜੇ ਇਲੀਗਲ ਆਉਂਦੇ ਆ ਇਹ ਕ੍ਰਿਮੀਨਲ ਹੈਗੇ ਆ, ਅਸੀਂ ਉਹਨਾਂ ਨੂੰ ਵੀ ਅਰੈਸਟ ਕਰ ਰਹੇ ਆ। ਸੋ ਟਰੱਕਿੰਗ ਇੰਡਸਟਰੀ ਦੇ ਵਿੱਚ ਉਹ ਸ਼ਰੇਆਮ ਉਹਨਾਂ ਨੂੰ ਇਹ ਮੁੱਦਾ ਮਿਲ ਗਿਆ ਹੈਗਾ ਵੀ ਬੰਦੇ ਨੂੰ ਕਿਸ ਤਰ੍ਹਾਂ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦਿੱਤਾ, ਜਿਹਦੇ ਕਰਕੇ ਤਿੰਨ ਜਣਿਆਂ ਦੀ ਮੌਤ ਹੋਈ ਆ। ਉੱਤੋਂ ਹੁਣ ਇਹ ਖਬਰ ਆ ਰਹੀ ਆ ਵੀ ਜੀ ਇਹ ਤਾਂ ਬ੍ਰਿਜ ਵੀ ਤੋੜਿਆ ਸੀ, ਉਹ ਕੁਛ ਨਿਊਜ਼ ਪੇਪਰ ਰਿਪੋਰਟ ਕਰ ਰਹੇ ਆ। ਸੋ ਇਹ ਟਰੱਕਿੰਗ ਇੰਡਸਟਰੀ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਲਈ ਬਾਹਲਾ ਗੁੱਡ ਜਿਹੜਾ ਨਹੀਂ ਕਹਿ ਸਕਦੇ ਸਮਾਂ ਆਉਣ ਵਾਲਾ। ਦੂਸਰੇ ਪਾਸੇ ਜਿਹੜੇ ਆਮ ਲੋਕ ਆ, ਜਦੋਂ ਸਾਡੇ ਵਰਗੇ ਹਾਈਵੇ ਤੇ ਜਾਂਦੇ ਆ, ਉਹਨਾਂ ਲਈ ਕਿੰਨਾ ਖਤਰਾ ਆ। ਪਿਛਲੇ ਹਫ਼ਤਿਆਂ ਦੇ ਵਿੱਚ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਵੀ ਅਮਰੀਕਾ ਦੇ ਜਿਹੜੇ ਟਰਾਂਸਪੋਰਟੇਸ਼ਨ ਸੈਕਟਰੀ ਹੈਗੇ ਆ, ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਸੀ ਜਿਹੜੇ Truckers ਆ ਵੀ they are sitting on missiles, ਵੀ ਬਹੁਤ ਖਤਰਨਾਕ ਕੰਮ ਆ ਟਰੱਕਿੰਗ ਦਾ। ਤੇ ਉੱਤੋਂ ਹੁਣ ਜਦੋਂ ਇਦਾਂ ਦੀ ਇਨਸੀਡੈਂਟ ਹੋਵੇ ਤੇ ਇਹ ਹੁਣ ਤੁਸੀਂ ਦੇਖ ਲਓ ਵੀ ਉਹਨਾਂ ਦੇ ਕੋਲ ਕਿੰਨਾ ਕੁਛ ਜਿਹੜਾ ਮਟੀਰੀਅਲ ਇਹ ਮਿਲ ਗਿਆ ਆ ਸਾਰਿਆਂ ਨੂੰ ਭੰਡਣ ਦੇ ਲਈ। ਤੇ ਇਹ ਦੇਖਦੇ ਆ ਵੀ ਹੁਣ ਇਹਦਾ ਬਣਦਾ ਕੀ ਹੈਗਾ।
ਬਿਲਕੁਲ ਹਰਜੋਤ ਸਿੰਘ ਜੀ, ਇੱਕ ਦੀ ਕੀਤੀ ਕਰਤੂਤ ਕਈਆਂ ਨੂੰ ਜਿਹੜੀ ਇਸ ਦੀ ਭੁਗਤਣੀ ਪੈਣੀ ਆ। ਪਰ ਇੰਨੀ ਲਾਪਰਵਾਹੀ ਜਿਹੜੀ ਆ ਉਹ ਬੰਦੇ ਦੀ ਸਾਫ਼ ਹੀ ਨਜ਼ਰ ਆਉਂਦੀ ਹੈ ਇਸ ਡਰਾਈਵਰ ਦੀ ਵੀ ਜਿਹੜਾ ਇਹ ਨਹੀਂ ਸਮਝ ਸਕਿਆ ਵੀ ਉੱਥੋਂ ਤੂੰ ਯੂ ਟਰਨ ਨਹੀਂ ਮਾਰਨਾ, ਤੇ ਯੂ ਟਰਨ ਮਾਰਨ ਦਾ ਵੀ ਕੋਈ ਤਰੀਕਾ ਹੁੰਦਾ ਵੀ ਕਿਹੜੀ ਲੇਨ ਚੋਂ ਜਿਹੜਾ ਉਹ ਮਾਰੀਦਾ। ਇਹ ਤਾਂ ਆਮ ਕੋਈ ਛੋਟੀ ਗੱਡੀ ਚਾਹੇ ਵੱਡੀ ਗੱਡੀ ਆ, ਉਹ ਇਦਾਂ ਕਰਦਾ ਵੀ ਧਿਆਨ ਉਹਦਾ ਕਿੱਥੇ ਹੋਊਗਾ, ਅਨੀਂਦਰਾ ਸੀ, ਸੁੱਤਾ ਨਹੀਂ ਸੀ, ਕੀ ਸੀਗਾ, ਕਿਵੇਂ ਸੀ। ਲੱਗ ਤੇ ਇਹੀ ਰਿਹਾ ਸੀਗਾ ਵੀ ਟੀਮ 'ਚ ਚਲਾ ਰਿਹਾ, ਨੀਂਦਰਾ ਤਾਂ ਨਹੀਂ ਜਿਹੜਾ ਉਹ ਹੋ ਸਕਦਾ।
ਸੋ ਇਹ ਬੇਸਿਕ ਜਿਹੜੀਆਂ ਲਾਈਨਸ ਆ, ਇਸ ਦੇ ਵਿੱਚ ਬਹੁਤ ਜ਼ਿਆਦਾ ਧੁੰਦਲੀਆਂ ਆ ਤੇ ਸੀਡੀਐਲ ਇਸ਼ੂਐਂਸ ਦੇ ਜਿਹੜੇ ਆਡਿਟ ਜੇ ਉਹ ਹੁੰਦੇ ਆ ਤਾਂ ਕਈ ਕੁਛ ਜਿਹੜਾ ਉਸ ਦੇ ਵਿੱਚੋਂ ਜਿਹੜੇ ਉਹ ਨਿਕਲੂਗਾ ਹਰਜੋਤ ਸਿੰਘ ਜੀ। ਤੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਤੁਸੀਂ ਸਮੋਕਿੰਗ ਗਨ ਜਿਹੜੀ ਉਹ ਫੜਾ ਦਿੱਤੀ ਆ ਉਹਨਾਂ ਨੂੰ ਤੇ ਖਾਮਿਆਜ਼ਾ ਜਿਹੜਾ ਉਸ ਦਾ ਭੁਗਤਣਾ ਜਿਹੜਾ ਉਹ ਪਊਗਾ। ਪਰ ਇੱਕ ਹਿਸਾਬ ਦੇ ਨਾਲ ਹਰਜੋਤ ਸਿੰਘ ਜੀ ਚੰਗੀ ਗੱਲ ਆ, ਕੋਈ ਵੀ ਨਹੀਂ ਚਾਹੁੰਦਾ ਵੀ ਕਿਸੇ ਦਾ ਪਰਿਵਾਰ ਅਜਿਹੀ ਘਟਨਾ ਦੇ ਵਿੱਚ ਜਿਹੜਾ ਉਹ ਹੋ ਜਾਵੇ। ਅਜਿਹੇ ਡਰਾਈਵਰ ਜਿਨ੍ਹਾਂ ਨੂੰ ਇੰਨੀ ਕੁ ਵੀ ਜਿਹੜੀ ਉਹ ਸਮਝ ਨਹੀਂ ਆ ਵੀ ਕਿੱਦਾਂ ਚਲਾਈਦਾ, ਡਸ not matter ਵੀ ਮੈਂ ਟਰੱਕ ਵਾਲੇ ਦੀ ਗੱਲ ਕਰ ਰਿਹਾ, ਕਿਸੇ ਵੀ ਗੱਡੀ ਦਾ, ਛੋਟੀ ਦਾ, ਵੱਡੀ ਦਾ, ਕਿਸੇ ਵੀ ਗੱਡੀ ਦਾ ਜਿਹੜਾ ਕੋਈ ਡਰਾਈਵਰ ਆ ਜਿਸ ਨੂੰ ਸਮਝ ਨਹੀਂ ਹੈਗੀ, traffic ਦੀ ਸੈਂਸ ਨਹੀਂ ਹੈਗੀ, ਡਰਾਈਵਿੰਗ ਦੀ ਸੈਂਸ ਨਹੀਂ ਹੈਗੀ, ਉਹ ਲੋਕ ਡਰਾਈਵ ਨਹੀਂ ਕਰਦੇ ਹੋਣੇ ਜਿਹੜੇ ਉਹ ਚਾਹੀਦੇ। ਆਪਣੇ ਲਈ ਤੇ ਆਪਣੇ ਪਰਿਵਾਰਾਂ ਦੀ ਤੇ ਦੁਨੀਆ ਦੀ ਜਿਹੜੀ ਸੇਫਟੀ ਉਸੇ ਦੇ ਵਿੱਚ ਹੀ ਹੈਗੀ ਆ। ਚੰਗੀ ਗੱਲ ਹੀ ਹੋਊਗੀ ਮਾੜੇ ਜਿਹੜੇ ਇਦਾਂ ਦੇ ਡਰਾਈਵਰ ਜਿਨ੍ਹਾਂ ਨੂੰ ਬਿਲਕੁਲ ਸਮਝ ਨਹੀਂ ਹੈਗੀ ਵੀ ਕਿੱਦਾਂ ਚਲਾਇਆ ਜਾਂਦਾ ਆ, ਕੋਈ ਵੀ ਉਹ ਡਰਾਈਵਰ ਆ, ਖਾਸ ਕਰਕੇ ਹੁਣ ਕਮਰਸ਼ੀਅਲ ਦਾ ਤਾਂ ਫਿਰ ਹੁਣ ਜ਼ਿਆਦਾ ਰੌਲਾ ਹੀ ਪੈ ਗਿਆ ਨਾ ਵੀ ਉਹ ਤਾਂ ਉਹਦੇ ਉੱਤੇ ਤਾਂ ਫਿਰ ਹੁਣ ਕੰਮ ਜਿਹੜਾ ਉਹ ਪੂਰੇ ਦਾ ਪੂਰਾ ਹੀ ਟਾਈਟ ਹੋਣ ਜਾ ਰਿਹਾ ਹੈਗਾ ਆ।
ਸੋ ਲਓ ਜੀ, ਹੁਣ ਜੋ ਅਮਰੀਕਾ ਦੇ ਹੋਮਲੈਂਡ ਸਿਕਿਉਰਿਟੀ ਦੇ ਸੈਕਟਰੀ ਆ ਕ੍ਰਿਸਟੀ ਨੋਇਮ, ਉਹਨਾਂ ਨੇ ਵੀ ਸਟੇਟਮੈਂਟ ਜਾਰੀ ਕਰ ਦਿੱਤੀ ਆ। ਉਹ ਕਹਿੰਦੀ ਪਈ, "How many more innocent people have to die before Gavin Newsom stops playing games with the safety of American people?" ਵੀ ਕਿੰਨੇ ਕੁ ਹੋਰ ਲੋਕਾਂ ਨੂੰ ਮਰਨਾ ਪਊਗਾ ਉਸ ਤੋਂ ਪਹਿਲਾਂ ਵੀ ਗੈਵਿਨ ਨਿਊਸਮ ਹੁਣੀ ਇਹ ਸਟਾਪ ਕਰਦੇ ਆ ਇਦਾਂ ਦੀਆਂ ਗੇਮਸ ਨੂੰ ਜੋ ਉਹ ਕਰ ਰਹੇ ਹੈਗੇ ਆ। ਉਹਨਾਂ ਨੇ ਕਿਹਾ ਵੀ "We pray for the victims and their families." ਇਹ ਸੈਕਟਰੀ ਨੋਇਮ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ, ਉਹਨਾਂ ਵੱਲੋਂ ਹੁਣੇ ਜਿਹੜੀ ਸਟੇਟਮੈਂਟ ਆ ਉਹ ਜਾਰੀ ਕੀਤੀ ਆ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਇਹ ਕਿਹਾ ਵੀ $5000 ਦੇ ਬੌਂਡ ਦੇ ਉੱਤੇ ਬੰਦੇ ਨੂੰ ਛੱਡ ਦਿੱਤਾ ਗਿਆ 2018 ਚ, ਵੀ ਉਹਨੇ ਕਲੇਮ ਕੀਤਾ ਸੀ ਵੀ ਮੇਰੇ ਮੁਲਕ ਦੇ ਵਿੱਚ ਮੈਨੂੰ ਖਤਰਾ ਹੈਗਾ ਆ, ਤੇ ਹੁਣ ਉਹ ਦੇਖੋ ਵੀ ਸਾਡੇ ਮੁਲਕ ਦੇ ਵਿੱਚ ਆ ਕੇ ਉਸਨੇ ਜਿਹੜਾ ਆ ਕੀ ਕੀਤਾ ਹੈਗਾ ਆ। ਤੇ ਇਹ ਕ੍ਰਿਸਟੀ ਨੋਇਮ ਉਹਨਾਂ ਨੇ ਹੁਣੇ ਜਿਹੜੀ ਸਟੇਟਮੈਂਟ ਆ ਇਸ ਹਰਜਿੰਦਰ ਸਿੰਘ ਦੇ ਬਾਬਤ ਤੇ ਜਿਹੜਾ ਫਲੋਰੀਡਾ ਦੇ ਵਿੱਚ ਐਕਸੀਡੈਂਟ ਹੋਇਆ, ਉਹ ਜਾਰੀ ਕੀਤੀ ਹੈਗੀ ਆ।
ਜੀ।